ਅਪਲੋਡ ਇਦਾਂ ਹੀ ਕਰਨੀ ਹੁਣ ਮੈਂ। ਦੇਖੋ ਗਾਇਜ਼, ਇਹ ਨਾ ਇਹ ਨਾਰਾਜ਼ ਹੋਇਆ, ਇਹਦੀ ਮੰਮੀ ਨੇ ਇਹਨੂੰ ਡਾਂਟਤਾ ਤੇ ਹੁਣ ਮੇਰੀ ਗੋਦੀ 'ਚ ਆ ਕੇ ਬੈਠਾ, ਨਾ ਕੁਝ ਬੋਲ ਰਿਹਾ, ਨਾ ਦੱਸ ਰਿਹਾ ਕੁਝ, ਨਾ ਇਹ ਹੱਸ ਰਿਹਾ। ਹੁਣ ਮੈਂ 5 ਗਿਣਾਂਗਾ, 5 ਗਿਣਦੇ ਗਿਣਦੇ ਜੇ ਹੱਸ, ਉਹ ਗਿਣਨ ਤੋਂ ਪਹਿਲਾਂ ਹੀ ਹੱਸ ਪਿਆ। ਇਹ ਸ਼ਰਮਾਂਦੀ ਬਹੁਤ ਹੈ, ਕੋਈ ਨਹੀਂ ਦੇਖ ਰਿਹਾ ਤੈਨੂੰ। ਇਹ ਹੈ, ਇਹ ਬੈਕ ਤੇ ਹੈ, ਇਹਦੇ ਨਾਲ ਜੀਨਸ ਹੈ।
ਵਾਸ਼ਿੰਗ ਕੱਪੜੇ ਦੀ ਜੀਨਸ ਹੈ।
ਕਿਹੜਾ ਵਾਸ਼ਿੰਗ ਕੱਪੜੇ ਚ? ਅਵਨੀਤ ਖੁਸ਼? ਘਰ ਆਉਂਦੇ ਹੀ ਇਹ ਮੰਜਾ ਬੁਣਨ ਵਾਲੇ ਮਿਲ ਗਏ ਬੰਦੇ। ਬਾਈ ਆ ਜਾਓ, ਲਿਆਓ। ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਮੈਂ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਖੁਸ਼ ਹੋਵੋਗੇ ਆਪਣੀ ਲਾਈਫ ਦੇ ਵਿੱਚ। ਅੱਜ ਅਵਨੀਤ, ਮੈਂ ਤੇ ਅਵਨੀਤ ਦੀ ਮੰਮੀ ਅਸੀਂ ਜਾ ਰਹੇ ਹਾਂ ਜੀ PTM ਤੇ, ਕਿਉਂਕਿ ਅਵਨੀਤ ਦੇ ਸਕੂਲ ਦੇ ਵਿੱਚ ਅੱਜ PTM ਹੈ ਜੀ, ਤੇ ਅਸੀਂ ਉੱਥੇ ਦੀ ਤਿਆਰੀ ਕਰ ਰਹੇ ਹਾਂ। ਤੇ ਅਵਨੀਤ ਬੈਠਾ ਹੋਇਆ।
ਹੈਲੋ ਗਾਇਸ, ਆ ਦੇਖੋ ਰੈਬਿਟ ਨਕਲੀ ਦਾ।
ਇਹ ਰੈਬਿਟ ਜਦੋਂ ਅਵਨੀਤ ਸੀਗੀ 4 ਸਾਲ ਦੀ ਤੇ ਉਦੋਂ ਇਹਨੂੰ ਲੈ ਕੇ ਆਇਆ ਸੀ ਮੈਂ ਰੈਬਿਟ ਇਹ, ਤੇ ਉਦੋਂ ਦਾ ਇਹਨੇ ਸੰਭਾਲ ਕੇ ਰੱਖਿਆ ਹੋਇਆ ਤੇ ਇਹਦੇ ਨਾਲ ਖੇਡਦੀ ਰਹਿੰਦੀ ਹੈ। ਤੇ ਹਾਂਜੀ ਦੋਸਤੋ, ਇਹ ਤਾਂ ਮੈਂ ਜਾਣਦਾ ਹਾਂ ਕਿ ਵੀਡੀਓ ਦੇ ਵਿੱਚ ਹਲੇ ਬਹੁਤ ਸੁਧਾਰ ਦੀ ਲੋੜ ਹੈ, ਹਲੇ ਬਹੁਤ ਕੁਝ ਸਿੱਖਣਾ ਹੈ ਮੈਂ ਇਸ ਫੀਲਡ ਦੇ ਵਿੱਚ। ਅਜੇ ਚਲੋ ਨਵਾਂ ਨਵਾਂ ਐਕਸਪੀਰੀਅੰਸ ਹੈ ਹੋ ਰਿਹਾ। ਤੇ ਇੱਕ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਨੀ ਸੀ ਕਿ ਮੈਂ ਜਦੋਂ ਵੀ ਵੀਡੀਓ ਅਪਲੋਡ ਕਰਦਾ ਹਾਂ, ਤੁਸੀਂ ਪਲੀਜ਼ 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 ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਵੀਰੋ ਕਿ ਮੇਰੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਉਹਦੇ ਵਿੱਚ ਕੀ ਕੀ ਸੁਧਾਰ ਦੀ ਲੋੜ ਹੈ ਤੇ ਅੱਗੇ ਮੈਂ ਉਸ ਦੇ ਵਿੱਚ ਕੀ ਕੀ ਕਰੈਕਸ਼ਨਸ ਕਰ ਸਕਦਾ ਹਾਂ। ਠੀਕ ਹੈ ਅਵਨੀਤ?
ਠੀਕ ਹੈ।
ਆ ਦੇਖੋ ਗਾਇਜ਼, ਅਵਨੀਤ ਦਾ ਗੁੱਸਾ ਵੀ ਦੇਖ ਲਓ ਅੱਜ, ਇਹ ਗੁੱਸੇ ਦੇ ਵਿੱਚ ਕਿਵੇਂ, ਇਹ ਦੇਖੋ ਇੱਦਾਂ ਰੁੱਸ ਜਾਂਦਾ ਹੈ, ਫਿਰ ਇਹ ਹੱਸਦਾ ਵੀ ਨਹੀਂ ਹੈਗਾ। ਦੇਖੋ ਆ ਦੇਖੋ, ਆਕੇ ਹੱਸ ਲੈ, ਆਕੇ ਉਹ ਹੱਸ ਲੈ, ਉਹ ਕਾਕੇ ਉਹ ਕਾਕੇ ਐਦਾਂ ਹੀ ਬਣਾਉਂਗਾ, ਐਦਾਂ ਹੀ ਹੱਸ ਲੈ, ਹਲੇ ਵੀ ਹੱਸ ਲੈ, ਸੱਚੀ ਕਹਿੰਦਾ ਐਦਾਂ ਹੀ ਪਾ ਦੇਣੀ ਮੈਂ ਅਪਲੋਡ, ਐਦਾਂ ਹੀ ਕਰਨੀ ਹੁਣ ਮੈਂ। ਦੇਖੋ ਗਾਇਜ਼, ਇਹ ਨਾ ਇਹ ਨਾਰਾਜ਼ ਹੋਇਆ, ਇਹਦੀ ਮੰਮੀ ਨੇ ਇਹਨੂੰ ਡਾਂਟਤਾ ਤੇ ਹੁਣ ਮੇਰੀ ਗੋਦੀ 'ਚ ਆ ਕੇ ਬੈਠਾ, ਨਾ ਕੁਝ ਬੋਲ ਰਿਹਾ, ਨਾ ਦੱਸ ਰਿਹਾ ਕੁਝ, ਨਾ ਇਹ ਹੱਸ ਰਿਹਾ। ਹੁਣ ਮੈਂ 5 ਗਿਣਾਂਗਾ, 5 ਗਿਣਦੇ ਗਿਣਦੇ ਜੇ ਹੱਸ, ਉਹ ਉਹ ਗਿਣਨ ਤੋਂ ਪਹਿਲਾਂ ਹੀ ਹੱਸ ਪਿਆ। ਹਾਂਜੀ ਫਰੈਂਡਸ, ਅਸੀਂ ਰੈਡੀ ਤਾਂ ਹੋ ਗਏ ਜੀ ਤੇ ਹੁਣ ਅਸੀਂ ਜਾ ਰਹੇ ਹਾਂ ਅਵਨੀਤ ਦੇ ਸਕੂਲ। ਚੱਲੀਏ ਅਵਨੀਤ?
ਚਲੋ।
ਹਾਂਜੀ ਦੋਸਤੋ, ਅਵਨੀਤ ਦੇ ਸਕੂਲ ਤਾਂ ਅਸੀਂ ਆ ਗਏ ਹਾਂ। ਦੇਖ ਲਓ ਜੀ ਅਵਨੀਤ ਦਾ ਸਕੂਲ। ਤੇ ਹੁਣ ਆਪਾਂ ਜਾਵਾਂਗੇ ਜੀ ਟੀਚਰ ਦੇ ਕੋਲ ਇਹਦੀ ਕਲਾਸ ਦੇ ਵਿੱਚ। ਇਹ ਸਕੂਲ ਦੇਖੋ ਦੋਸਤੋ। ਹੋਰ ਉੱਪਰ। ਇਹ ਅਵਨੀਤ ਦਾ ਸਕੂਲ ਤੁਸੀਂ ਅੰਦਰੋਂ ਦੇਖ ਸਕਦੇ ਹੋ ਜੀ। ਤੇ ਹੁਣ ਅਸੀਂ ਆ ਗਏ ਹਾਂ ਜੀ ਬਾਹਰ। ਹੋਰ ਵੀ ਪੇਰੈਂਟਸ ਆ ਰਹੇ ਨੇ ਅਜੇ ਵੀ ਬੱਚਿਆਂ ਦੇ PTM ਦੇ ਲਈ। ਅਸੀਂ ਠੀਕ ਟਾਈਮ ਤੇ ਪਹੁੰਚ ਗਏ ਸੀਗੇ। ਇਹ ਸ਼ਰਮਾਂਦੀ ਬਹੁਤ ਹੈ, ਕੋਈ ਨਹੀਂ ਦੇਖ ਰਿਹਾ ਤੈਨੂੰ। ਹਾਂਜੀ ਦੋਸਤੋ, ਅਵਨੀਤ ਦੇ ਲਈ ਨੋਟਬੁੱਕਸ ਤਾਂ ਅਸੀਂ ਖਰੀਦ ਲਈਆਂ ਸੀ ਬਾਜ਼ਾਰ ਤੋਂ ਤੇ ਅਸੀਂ ਘਰੇ ਰੱਖ ਕੇ ਤੇ ਅਵਨੀਤ ਦੀ ਯੂਨੀਫਾਰਮ ਚੇਂਜ ਕਰਕੇ ਹੁਣ ਅਸੀਂ ਆਏ ਹਾਂ ਜੀ ਦੁਬਾਰਾ। ਇੱਕ ਤਾਂ ਅਸੀਂ ਪਲਾਟ ਦੇ ਵੱਲ ਅਸੀਂ ਗੇੜਾ ਮਾਰਨਾ, ਸਾਡਾ ਇੱਥੇ ਪਲਾਟ ਹੈਗਾ ਜੀ ਆਪਣਾ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਜੀ ਮਾਰਕੀਟ। ਇਹ ਆਪਣੇ ਪਲਾਟ ਦੀ ਗਲੀ ਹੈ, ਇਹ ਵੀ ਨਵੀਂ ਓ ਬਣੀ ਹੈ ਜੀ, ਸ਼ਹਿਰ ਦੇ ਵਿੱਚ ਹੀ ਹੈ ਜੀ ਪਲਾਟ। ਇਹ ਪਲਾਟ ਹੈ ਜੀ। ਚੱਲੀਏ ਹੁਣ। ਹੁਣ ਜੀ ਦੋਸਤੋ, ਹੁਣ ਦੇਖੋ ਸਵੇਰ ਦੇ ਵੱਜ ਚੁੱਕੇ ਨੇ 10, 10:30 ਤੇ ਹੁਣ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ। ਲਓ ਜੀ, ਅਵਨੀਤ ਗੁਰਦੁਆਰਾ ਸਾਹਿਬ ਦੀ ਪਾਰਕ ਦੇ ਵਿੱਚ ਕਹਿਣ ਲੱਗ ਗਿਆ ਪਾਰਕ 'ਚ ਘੁੰਮਣਾ। ਇਹ ਹੁਣ ਕਾਟੋ ਦੇ ਪਿੱਛੇ ਪਿੱਛੇ ਜਾਈ ਜਾਂਦੀ ਹੈ। ਉਹ ਤਾਂ ਭੱਜ ਲਈ, ਉਹਦੀ ਸਪੀਡ ਬਹੁਤ ਹੈ।
ਹੁਣ ਅਸੀਂ ਆ ਗਏ ਹਾਂ ਜੀ ਮਾਰਕੀਟ ਅਵਨੀਤ ਦੀ ਸ਼ਾਪਿੰਗ ਲਈ।
ਇਹ ਪਸੰਦ ਆ? ਉਹ ਵੀ ਅਵਨੀਤ ਨੇ ਤਾਂ ਇਹ ਪਸੰਦ ਕਰ ਲਿਆ। ਮਾੜਾ ਜਿਹਾ ਖੋਲ ਕੇ ਦਿਖਾਇਓ ਇੱਕ ਵਾਰੀ, ਮੈਂ ਵੀਡੀਓ 'ਚ ਦਿਖਾਵਾਂ। ਇਹ ਹੈ, ਇਹ ਬੈਕ ਤੇ ਹੈ, ਇਹਦੇ ਨਾਲ ਜੀਨਸ ਹੈ।
ਵਾਸ਼ਿੰਗ ਕੱਪੜੇ ਦੀ ਜੀਨਸ ਹੈ ਕਾਟਨ।
ਕਿਹੜਾ ਵਾਸ਼ਿੰਗ ਕੱਪੜੇ 'ਚ?
ਹਾਂਜੀ।
ਅਵਨੀਤ ਖੁਸ਼? ਮੈਂ ਜੀ ਅਸੀਂ ਕੁਝ ਖਾਣ ਪੀਣ ਤੇ ਅਵਨੀਤ ਲਈ ਲੈ ਲਈ ਆਈਸਕ੍ਰੀਮ। ਉਹ ਮੈਨੂੰ ਤਾਂ ਖਿਲਾ ਦੇ ਓਏ। ਨਹੀਂ, ਤੁਸੀਂ ਆਪਣੀ ਲੈ ਲਓ ਕਹਿੰਦੇ। ਇੱਧਰ ਕੀ ਪੈਕ ਕਰਵਾਇਆ?
ਦਹੀਂ ਭੱਲੇ, ਚਾਟ ਪਾਪੜੀ ਸ਼ਾਇਦ।
ਇੱਥੇ ਹੀ ਖਾਣੇ ਜਾਂ ਪੈਕ ਕਰਵਾ ਲਏ?
ਪੈਕ ਕਰਵਾ ਲਏ।
ਲਓ ਵੀ ਦੇਖੋ ਚਾਟ ਪਾਪੜੀ ਦੀ ਸ਼ਕਲ। ਪੈਕਿੰਗ ਬਹੁਤ ਵਧੀਆ ਕੀਤੀ ਹੈ ਦੇਖੋ। ਉਹ ਬੰਦ ਕਰਤੇ, ਪਹਿਲਾਂ ਪਲਾਸਟਿਕ ਜਿਹੇ ਵਾਲੇ ਹੁੰਦੇ ਸੀ ਡੱਬੇ।
वो तो बंद कर दिया, उसमें दब जाती है।
ਦਬ ਜਾਤੀ, ਅੱਛਾ।
ਸਹੀ ਗੱਲ।
Thank you ਭਾਈ। ਲਓ ਦੋਸਤੋ, ਘਰ ਤਾਂ ਅਸੀਂ ਪਹੁੰਚ ਗਏ। ਘਰ ਆਉਂਦੇ ਹੀ ਇਹ ਮੰਜਾ ਬੁਣਨ ਵਾਲੇ ਮਿਲ ਗਏ ਬੰਦੇ। ਬਾਈ ਆ ਜਾਓ, ਲਿਆਓ। ਆ ਮੰਜਾ ਬਣਾਉਣਾ ਜੀ, ਇਹ ਰਸਤੇ 'ਚ ਮਿਲ ਗਏ ਸਾਨੂੰ ਭਾਈ ਆਪਣੇ। ਇਹ ਬੁਣਨਾ ਹੈ।
यूट्यूब पर डाला।
ਹੁਣੇ ਘਰ ਆਏ ਸੀਗੇ ਤੇ ਹੁਣ ਇਹ ਬੁਣਨਗੇ। ਲਓ ਦੇ ਕੇ ਪੁੱਛੀਏ ਇਹਨਾਂ ਨੂੰ, ਹੋ ਗਿਆ ਹੋਣਾ ਹੁਣ ਤਾਂ। ਹਾਂਜੀ ਬਾਈ, ਹੋ ਗਿਆ ਮੰਜਾ?
हाँ जी, बहुत बहुत हो गया।
ਵਾਹ ਵੀ ਵਾਹ, ਇਹ ਤਾਂ ਪੂਰਾ ਐਨ ਵਧੀਆ ਕੱਸਤਾ ਯਾਰ।
पूरा फुल टाइट हो गया।
ਲੈ ਬਾਈ, ਬਣਾਈ ਤਾਂ ਵੀਡੀਓ ਮਾੜਾ ਜਿਹਾ ਦੇਖੀਏ ਬੈਠ ਕੇ। ਲੈ ਵੀ ਦੇਖੋ, ਆਹ ਹੁਣ ਮੈਂ ਬੈਠਾ ਤਾਂ ਵੀ ਮੰਜਾ ਬਹੁਤਾ ਦਬਿਆ ਨਹੀਂ ਹੈ, ਨਵਾਂ ਹੈ ਦੇਖੋ। ਆ ਲਓ ਜੀ।
ਇਸ ਦੇ ਨਾਲ ਹੀ ਜੀ ਕਰਦੇ ਹਾਂ vlog the and, ਤੇ ਤੁਸੀਂ ਸਾਰੇ ਹੱਸਦੇ ਵਸਦੇ ਰਹੋ, ਖੁਸ਼ ਰਹੋ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਦੇ ਲਈ।